ਬਾਲੀਵੁੱਡ ਇੰਡਸਟਰੀ ਆਪਣੀ ਕਈ ਗੱਲਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੀ ਹੈ, ਜਿੱਥੇ ਸਭ ਤੋਂ ਵੱਡਾ ਵਿਸ਼ਾ ਆ ਜਾਂਦਾ ਹੈ ਜੀ ਸਟਾਰ ਕਿਡ। ਬਾਲੀਵੁੱਡ ਦੇ ਵਿੱਚ ਅਕਸਰ ਇਹ ਕਿਹਾ ਜਾਂਦਾ ਹੈ ਕਿ ਨਵੇਂ ਟੈਲੈਂਟ ਨੂੰ ਤਾਂ ਮੌਕਾ ਨਹੀਂ ਦਿੱਤਾ ਜਾਂਦਾ, ਪਰ ਜੋ ਸਟਾਰਸ ਹੁੰਦੇ ਨੇ ਉਹ ਆਪਣੇ ਹੀ ਬੱਚਿਆਂ ਨੂੰ ਅੱਗੇ ਸਟਾਰ ਬਣਾਉਣ ਤੇ ਲੱਗੇ ਹੁੰਦੇ ਨੇ। ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਕੋਈ ਪ੍ਰੋਡਕਸ਼ਨ ਹਾਊਸ ਖੋਲ੍ਹ ਲਈਏ ਜਾਂ ਕਿਸੇ ਫਿਲਮ ਦੇ ਵਿੱਚ ਉਹਨਾਂ ਨੂੰ ਕਿਰਦਾਰ ਦਵਾ ਲਈਏ ਕਿ ਸਾਡੇ ਤੋਂ ਅੱਗੇ ਹੋਰ ਕੋਈ ਆਉਣਾ ਹੀ ਨਹੀਂ ਚਾਹੀਦਾ। ਅਕਸਰ ਅਸੀਂ ਬਾਲੀਵੁੱਡ ਬਾਰੇ ਇਹ ਗੱਲਾਂ ਸੁਣਦੇ ਹਾਂ, ਪਰ ਬਹੁਤ ਸਾਰੇ ਸਟਾਰ ਕਿਡ ਇਦਾਂ ਦੇ ਸੀ ਜਿਨ੍ਹਾਂ ਨੇ ਆਪਣੇ ਫੈਮਿਲੀ ਤੋਂ ਜਾਂ ਆਪਣੇ ਪਰਿਵਾਰ ਤੋਂ, ਜਿਨ੍ਹਾਂ ਦੇ ਵੀ ਕੋਈ ਉਹਨਾਂ ਦੇ ਫਾਦਰ ਸੀ ਜਾਂ ਮਦਰ ਸੀ ਫਿਲਮ ਇੰਡਸਟਰੀ ਦੇ ਵਿੱਚ, ਉਹਨਾਂ ਦੇ ਨਾਮ ਤੋਂ ਆਪਣਾ ਨਾਮ ਅੱਗੇ ਬਣਾ ਲਿਆ। ਪਰ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਅਜਿਹੇ ਸਟਾਰ ਵੀ ਬੈਠੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਸਾਰਾ ਮਾਹੌਲ ਫਿਲਮਾਂ ਵਾਲਾ ਸੀ ਜਾਂ ਕੋਈ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਕੋਈ ਫਾਦਰ ਐਕਟਿੰਗ ਲਾਈਨ ਦੇ ਵਿੱਚ ਸੀ, ਹੀਰੋ ਸੀ ਜਾਂ ਮਦਰ ਹੀਰੋ ਸੀ, ਪਰ ਫਿਰ ਵੀ ਆਪਣੇ ਸਿਤਾਰੇ ਜਿਹੜੇ ਨੇ ਉਹ ਨਹੀਂ ਚਮਕਾ ਪਾਏ। ਸੋ ਅੱਜ ਅਸੀਂ ਉਹਨਾਂ ਕਿਡਸ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਮਿਹਨਤ ਤਾਂ ਬਹੁਤ ਕੀਤੀ, ਪਰਿਵਾਰ ਦੇ ਵਿੱਚ ਮਾਹੌਲ ਵੀ ਫਿਲਮੀ ਸੀ, ਪਰ ਫਿਰ ਵੀ ਕਿਉਂ ਨਹੀਂ ਚਮਕ ਪਾਏ। ਕਈ ਫਿਲਮੀ ਸਿਤਾਰੇ ਅਜਿਹੇ ਨੇ ਜਿਨ੍ਹਾਂ ਦੇ ਬੱਚਿਆਂ ਨੇ ਫਿਲਮ ਇੰਡਸਟਰੀ ਦੇ ਵਿੱਚ ਚੰਗਾ ਨਾਮ ਕਮਾਇਆ ਤੇ ਉੱਥੇ ਕੁਝ ਸਟਾਰ ਕਿਡਸ ਅਜਿਹੇ ਵੀ ਨੇ ਜਿਨ੍ਹਾਂ ਦੇ ਸਿਤਾਰੇ ਇੰਡਸਟਰੀ ਦੇ ਵਿੱਚ ਨਹੀਂ ਚਮਕ ਸਕੇ। ਇਹਨਾਂ ਦਿਨਾਂ ਦੇ ਵਿੱਚ ਫਿਲਮ ਨਾਦਾਨੀਆਂ ਦੇ ਵਿੱਚ ਇਬਰਾਹਿਮ ਅਲੀ ਖਾਨ ਤੇ ਖੁਸ਼ੀ ਕਪੂਰ ਨੂੰ ਲੈ ਕੇ, ਉਹਨਾਂ ਦੀ ਐਕਟਿੰਗ ਨੂੰ ਲੈ ਕੇ ਕਾਫੀ ਟ੍ਰੋਲ ਕੀਤਾ ਜਾ ਰਿਹਾ ਹੈ ਕਿ ਸਿਤਾਰੇ ਉਹਨਾਂ ਦੇ ਬਚਾਅ ਦੇ ਵਿੱਚ ਵੀ ਨਜ਼ਰ ਆਏ ਨੇ। ਆਉਣ ਵਾਲੀਆਂ ਫਿਲਮਾਂ ਦੇ ਵਿੱਚ ਇਹਨਾਂ ਦੋਨਾਂ ਦਾ ਸਟਾਰ ਕਿਡਸ ਦਾ ਕਰੀਅਰ ਕਿਸ ਤਰ੍ਹਾਂ ਦਾ ਹੋਊਗਾ ਅਤੇ ਫਿਲਮਾਂ ਬਾਕਸ ਆਫਿਸ ਦੇ ਉੱਪਰ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਗੀਆਂ, ਇਹਦਾ ਜਵਾਬ ਤਾਂ ਹੁਣ ਸਮੇਂ ਦੇ ਨਾਲ ਹੀ ਪਤਾ ਲੱਗੂਗਾ। ਪਰ ਇਸ ਬਹਾਨੇ ਫਿਲਹਾਲ ਉਹਨਾਂ ਕੁਝ ਸਟਾਰ ਕਿਡਸ ਦੇ ਬਾਰੇ ਜਾਣ ਲੈਂਦੇ ਹਾਂ ਜਿਨ੍ਹਾਂ ਦਾ ਸਿੱਕਾ ਫਿਲਮੀ ਦੁਨੀਆ ਦੇ ਵਿੱਚ ਨਹੀਂ ਚੱਲਿਆ। ਫਿਲਮੀ ਪਰਿਵਾਰ ਦੇ ਵਿੱਚ ਜਨਮ ਹੋਇਆ, ਫਿਲਮੀ ਮਾਹੌਲ ਦੇ ਵਿੱਚ ਪਰਵਰਿਸ਼ ਹੋਣ ਦੇ ਬਾਵਜੂਦ ਵੀ ਦਰਸ਼ਕਾਂ ਦੇ ਮਨ ਨੂੰ ਨਹੀਂ ਭਾ ਪਾਏ। ਸੋ ਆਓ ਜਾਣਦੇ ਹਾਂ ਇਹ ਕੌਣ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਦੇ ਚੋਪੜਾ ਦੀ। ਉਦੇ ਚੋਪੜਾ ਦਿਵੰਗਤ ਡਾਇਰੈਕਟਰ ਤੇ ਪ੍ਰੋਡਿਊਸਰ ਯਸ਼ ਚੋਪੜਾ ਦੇ ਬੇਟੇ ਨੇ। ਉਹਨਾਂ ਦੇ ਯਸ਼ਰਾਜ ਫਿਲਮ ਦੇ ਬੈਨਰ ਹੇਠ ਕਿੰਨੇ ਹੀ ਕਲਾਕਾਰ ਸੁਪਰਸਟਾਰ ਬਣੇ, ਪਰ ਉਦੇ ਚੋਪੜਾ ਦਾ ਕਰੀਅਰ ਨਹੀਂ ਚੱਲ ਪਾਇਆ। ਉਦੇ ਚੋਪੜਾ ਨੇ ਆਪਣੇ ਕਰੀਅਰ ਫਿਲਮ ਜਿਹੜੀ ਮੁਹੱਬਤੇ ਤੋਂ ਸ਼ੁਰੂ ਕੀਤਾ ਸੀਗਾ। ਫਿਲਮ ਸੁਪਰ ਹਿੱਟ ਸੀ, ਪਰ ਇਹ ਮਲਟੀ ਸਟਾਰਰ ਫਿਲਮ ਸੀ। ਸ਼ਾਹਰੁਖ ਖਾਨ, ਅਮਿਤਾਭ ਬੱਚਨ ਅਤੇ ਐਸ਼ਵਰਿਆ ਰਾਏ ਵਰਗੇ ਸਿਤਾਰੇ ਇਸ ਦੇ ਵਿੱਚ ਆਮ ਅਹਿਮ ਰੋਲ ਦੇ ਵਿੱਚ ਸੀ। ਇਸ ਫਿਲਮ ਤੋਂ ਬਾਅਦ ਉਦੇ ਚੋਪੜਾ ਦੀ ਕੋਈ ਵੀ ਫਿਲਮ ਦਰਸ਼ਕਾਂ ਤੇ ਜਾਦੂ ਨਹੀਂ ਚਲਾ ਸਕੀ। ਅੱਗੇ ਗੱਲ ਕਰਦੇ ਹਾਂ ਤੁਸ਼ਾਰ ਕਪੂਰ ਦੀ। ਸੁਪਰਸਟਾਰ ਜਤਿੰਦਰ ਅਤੇ ਸ਼ੋਭਾ ਕਪੂਰ ਦੇ ਬੇਟੇ ਤੁਸ਼ਾਰ ਕਪੂਰ ਦਾ ਨਾਮ ਵੀ ਇਸ ਲਿਸਟ ਵਿੱਚ ਹੈ। ਅਜਿਹਾ ਨਹੀਂ ਹੈ ਕਿ ਤੁਸ਼ਾਰ ਕਪੂਰ ਨੂੰ ਫਿਲਮਾਂ ਨਹੀਂ ਮਿਲਦੀਆਂ, ਉਹ ਕਈ ਚਰਚਿਤ ਫਿਲਮਾਂ ਦਾ ਹਿੱਸਾ ਰਹਿ ਚੁੱਕੇ ਨੇ, ਪਰ ਬਤੌਰ ਲੀਡ ਐਕਟਰ ਯੂਜ਼ਰ ਉਸ ਨੂੰ ਸਵੀਕਾਰ ਨਹੀਂ ਕਰ ਪਾਏ। ਤੁਸ਼ਾਰ ਨੇ ਫਿਲਮ ਮੁਝੇ ਕੁਝ ਕਹਿਣਾ ਹੈ ਤੋਂ ਆਪਣੇ ਡੈਬਿਊ ਕੀਤਾ ਸੀ। ਇਸ ਦੇ ਬਾਅਦ ਹੀ ਉਹ ਕਈ ਫਿਲਮਾਂ ਦੇ ਵਿੱਚ ਨਜ਼ਰ ਤਾਂ ਆਏ, ਪਰ ਆਪਣੀ ਐਕਟਿੰਗ ਦੀ ਛਾਪ ਨਹੀਂ ਛੱਡ ਪਾਏ। ਅਦਾਕਾਰਾ ਤਨੀਸ਼ਾ ਮੁਖਰਜੀ ਨੇ ਵੀ ਬਾਲੀਵੁੱਡ ਦੇ ਵਿੱਚ ਆਪਣਾ ਜਾਦੂ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸਮਤ ਨਹੀਂ ਚਮਕ ਪਾਈ। ਦਿੱਗਜ ਅਦਾਕਾਰਾ ਤਨੂਜਾ ਦੀ ਵੱਡੀ ਬੇਟੀ ਅਭਿਨੇਤਰੀ ਕਾਜੋਲ ਦੀ ਅਦਾਕਾਰੀ ਦੇ ਦਰਸ਼ਕ ਫੈਨ ਨੇ। ਪਰਦੇ ਤੇ ਲੈ ਕੇ OTT ਦੇ ਉੱਪਰ ਉਹਨਾਂ ਦਾ ਪੂਰਾ ਜਲਵਾ ਹੈ, ਤਾਂ ਉੱਥੇ ਉਹਨਾਂ ਦੀ ਛੋਟੀ ਭੈਣ ਤਨੀਸ਼ਾ ਮੁਖਰਜੀ ਦਾ ਕਰੀਅਰ ਕੋਈ ਖਾਸ ਨਹੀਂ ਹੈ। ਉਹਨਾਂ ਦੀ ਫਿਲਮ ਸ਼ਸ਼ ਰਿਲੀਜ਼ ਹੋਈ ਸੀ।
ਇਸ ਤੋਂ ਬਾਅਦ ਤਨੀਸ਼ਾ ਨੇ ਆਪਣੇ ਕਰੀਅਰ ਦੇ ਵਿੱਚ ਕਈ ਵੱਡੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਪਰ ਬਤੌਰ ਅਭਿਨੇਤਰੀ ਉਹਨਾਂ ਦੀ ਕੋਈ ਵੀ ਫਿਲਮ ਪਰਦੇ ਤੇ ਜਾਦੂ ਨਹੀਂ ਚਲਾ ਸਕੀ। ਤਨੀਸ਼ਾ ਨੂੰ ਅਕਸਰ ਬਾਲੀਵੁੱਡ ਪਾਰਟੀਆਂ ਅਤੇ ਇਵੈਂਟ ਦੇ ਵਿੱਚ ਵੇਖਿਆ ਜਾਂਦਾ ਹੈ। ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਹੋਰ ਅਦਾਕਾਰਾ ਦਾ ਨਾਮ ਨਿਕਲ ਕੇ ਸਾਹਮਣੇ ਆਉਂਦਾ, ਜਿਸ ਦਾ ਨਾਮ ਹੈ ਰਿੰਕੀ ਖੰਨਾ। ਰਿੰਕੀ ਖੰਨਾ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਟਵਿੰਕਲ ਖੰਨਾ ਦੇ ਨਾਲ ਉਹਨਾਂ ਦਾ ਕੋਈ ਰਿਲੇਸ਼ਨ ਜੁੜਦਾ ਨਜ਼ਰ ਆਉਂਦਾ। ਸੋ ਉਹਨਾਂ ਬਾਰੇ ਗੱਲ ਕਰਦੇ ਹਾਂ। ਇਸੇ ਤਰ੍ਹਾਂ ਅਭਿਨੇਤਰੀ ਰਿੰਕੀ ਖੰਨਾ ਦਾ ਕਰੀਅਰ ਵੀ ਰਿਹਾ ਖਰਾਬ ਹੀ ਸੀ। ਹਿੰਦੀ ਸਿਨੇਮਾ ਦੇ ਵਿੱਚ ਪਹਿਲਾਂ ਸੁਪਰਸਟਾਰ ਰਾਜੇਸ਼ ਖੰਨਾ ਅਤੇ ਦਿੱਗਜ ਅਭਿਨੇਤਰੀ ਡਿੰਪਲ ਕਪਾਡੀਆ ਦੀ ਛੋਟੀ ਬੇਟੀ ਰਿੰਕੀ ਖੰਨਾ ਨੂੰ ਦਰਸ਼ਕਾਂ ਨੇ ਬਹੁਤਾ ਪਿਆਰ ਨਹੀਂ ਦਿੱਤਾ। ਉਹਨਾਂ ਦੀ ਵੱਡੀ ਭੈਣ ਟਵਿੰਕਲ ਖੰਨਾ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਸਫਲ ਵੀ ਰਹੀ। ਹਾਲਾਂਕਿ ਹੁਣ ਟਵਿੰਕਲ ਵੀ ਇੰਡਸਟਰੀ ਤੋਂ ਦੂਰ ਹੈ ਅਤੇ ਹੁਣ ਰਾਈਟਰ ਬਣ ਚੁੱਕੀ ਹੈ। ਫਰਦੀਨ ਖਾਨ ਦੀ ਗੱਲ ਕਰਦੇ ਹਾਂ। ਐਕਟਰ ਫਿਰੋਜ਼ ਖਾਨ ਦੇ ਬੇਟੇ ਫਰਦੀਨ ਖਾਨ, ਜਿਨ੍ਹਾਂ ਦਾ ਕਰੀਅਰ ਸੁਸਤ ਰਿਹਾ, ਡੈਸ਼ਿੰਗ ਲੁੱਕ ਅਤੇ ਆਕਰਸ਼ਕ ਪਰਸਨੈਲਿਟੀ ਹੋਣ ਦੇ ਬਾਵਜੂਦ ਵੀ ਦਰਸ਼ਕਾਂ ਦੇ ਦਿਲ ਨਹੀਂ ਜਿੱਤ ਪਾਏ। ਹਾਲਾਂਕਿ ਬੀਤੇ ਸਾਲ ਉਹਨਾਂ ਨੇ OTT ਦੇ ਉੱਪਰ ਸੀਰੀਜ਼ ਹੀਰਾ ਮੰਡੀ ਦੇ ਵਿੱਚ ਡੈਬਿਊ ਕੀਤਾ ਸੀ। ਉਸ ਦੇ ਵਿੱਚ ਉਹਨਾਂ ਦੇ ਕਿਰਦਾਰ ਦੀ ਕਾਫੀ ਸ਼ਲਾਘਾ ਵੀ ਕੀਤੀ ਗਈ ਸੀ। ਪਰ ਦੇਖੋ ਕਿ ਇੰਨੇ ਵੱਡੇ ਸੈਲੀਬ੍ਰਿਟੀਜ਼ ਦੇ, ਐਡੇ ਵੱਡੇ ਸਟਾਰਸ ਦੇ ਇਹ ਬੱਚੇ ਹੋਣ ਦੇ ਬਾਵਜੂਦ ਵੀ ਆਪਣੀ ਕਿਸਮਤ ਜੋ ਸੀ ਫਿਲਮ ਲਾਈਨ ਦੇ ਵਿੱਚ ਨਹੀਂ ਅਜ਼ਮਾ ਸਕੇ।